ਕੀ ਅੱਜ ਅ, ਘਟਨਾਕ੍ਰਮ ਵਾਪਰਿਆ ਜੀ?
ਅੱਜ ਜਿਹੜੀ ਘਟਨਾਕ੍ਰਮ ਇਹ ਆ, ਅੱਠ ਤਿੰਨ ਪੱਚੀ ਨੂੰ ਖੱਬੇ ਰਾਜਪੂਤਾ ਪਿੰਡ ਦੇ ਵਿੱਚ ਫੁੱਟਬਾਲ ਦਾ ਮੈਚ ਸੀ ਗਰਾਊਂਡ ਦੇ ਵਿੱਚ। ਉਹ ਜਦੋਂ ਸਾਰੀਆਂ ਟੀਮਾਂ ਨੇ ਕੰਪਲੀਟ ਹੋ ਗਏ ਮੈਚ ਤੇ ਸ਼ਾਮ ਨੂੰ ਅ, ਆਪਣਾ ਇਨਾਮ ਵੰਡ ਸਮਾਰੋਹ ਚੱਲ ਰਿਹਾ ਸੀ ਤੇ ਉੱਥੇ ਇੱਕ ਇਸ ਪਿੰਡ ਦਾ ਗੁਰਪ੍ਰੀਤ ਸਿੰਘ ਫੌਜੀ ਆ, ਜਿਹੜਾ ਫੌਜ ਦੇ ਵਿੱਚ ਸੀ, ਉਹ ਵੀ ਚੰਗਾ ਪਲੇਅਰ ਆ। ਉਹਨੂੰ ਪਿੰਡ ਵਾਲੀ ਟੀਮ ਨੇ ਉਹਨੂੰ ਬੁਲਾਇਆ ਸੀ। ਉਹ ਆਪਣੇ ਉੱਥੋਂ ਫੌਜ ਦੇ ਵਿੱਚੋਂ ਛੁੱਟੀ ਲੈ ਕੇ ਇੱਥੇ ਆਇਆ ਸੀ। ਇਸੇ ਹੀ ਪਿੰਡ ਦਾ ਇੱਕ ਅਮਰ ਹੈਗਾ। ਇਹ ਦੋਨੇ ਪਹਿਲਾਂ ਕਿਤੇ ਇਕੱਠੇ ਇੱਕ ਪੜ੍ਹਦੇ ਵੀ ਰਹੇ ਆ। ਆਪਸ ਵਿੱਚ ਇਹਨਾਂ ਦੀ ਕੋਈ ਪੁਰਾਣੀ ਪੰਜ ਸੱਤ ਸਾਲ ਪਹਿਲਾਂ ਦੀ ਕੋਈ ਆਪਸੀ ਅਹ, ਕੁੱਟ ਕੁ- ਕੁੱਟਿਆ ਸੀ ਇੱਕ ਦੂਜੇ ਨੂੰ ਤੇ ਉਹ ਉਹਦੀ ਉਹਦੇ ਮਨ ਦੇ ਵਿੱਚ ਸੀਗਾ ਵੀ ਮੈਂ ਇਹਨੂੰ ਸਬਕ ਸਿਖਾਉਣਾ। ਉਹਨੇ ਕੀ ਕੀਤਾ, ਇਹ ਬੰਦੇ ਹਾਇਰ ਕਰਕੇ ਅਮਰ ਨੇ, ਜੋ ਕਿ ਅੱਜ ਦੀ ਡੇਟ 'ਚੋਂ ਬਾਹਰ ਹੈਗਾ, ਤੇ ਉਹਨੇ ਬੰਦੇ ਹਾਇਰ ਕਰਕੇ ਇਹਨਾਂ ਤੇ ਫਾਇਰਿੰਗ ਕਰਵਾਈ ਸੀ। ਇਹ ਜਿਹਦੇ ਨਾਲ ਇਹ ਗੁਰਪ੍ਰੀਤ ਵੀ ਇੰਜਰਡ ਹੋਇਆ ਸੀ, ਜਿਹੜਾ ਫੌਜ 'ਚ ਆ ਮੁੰਡਾ, ਤੇ ਇਹ ਨਾਲ ਹੀ ਉਹਦੇ ਲਾਗੇ ਖੜਾ ਸੀਗਾ ਗੁਰਸੇਵਕ ਸਿੰਘ। ਇਹ ਚੌਦਾਂ ਪੰਦਰਾਂ ਸਾਲ ਦਾ ਸੀ, ਨੰਗਲੀ ਪਿੰਡ ਪੈਂਦਾ ਸਾਡੇ ਮਹਿਤੇ ਥਾਣੇ ਦੇ ਵਿੱਚ ਹੀ, ਤੇ ਤਿੰਨ ਭਰਾਵਾਂ ਦਾ ਕੱਲ- ਅ, ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ। ਉਹਦੀ ਮੌਕੇ ਤੇ ਹੀ ਇੱਥੇ ਇੰਜਰਡ ਹੋ ਗਿਆ ਸੀ ਤੇ ਡੈਥ ਹੋ ਗਈ ਸੀ ਗੋਲੀ ਲੱਗਣ ਦੇ ਨਾਲ। ਉਹਦੇ ਵਿੱਚ ਅਸੀਂ ਪਰਚਾ ਰਜਿਸਟਰਡ ਕੀਤਾ ਸੀ। ਪਰਚਾ ਰਜਿਸਟਰਡ ਕਰਨ ਤੋਂ ਜਿਹੜਾ ਮੇਨ ਸੀਗਾ ਮੋਟਰਸਾਈਕਲ ਚਲਾਉਣ ਵਾਲਾ ਤਾਂ ਅਸੀਂ ਪਹਿਲਾਂ ਹੀ ਰਾਉਂਡ ਅਪ ਕਰ ਲਿਆ। ਇਹ ਸੀਗਾ ਕਰਨ, ਅ, ਸ- ਅ, ਚਵਿੰਡਾ ਦੇਵੀ ਦਾ ਰਹਿਣ ਵਾਲਾ ਇਹ। ਇਹ ਇਹਨੂੰ ਅਸੀਂ ਨਾਮਜ਼ਦ ਕੀਤਾ ਸੀ ਤੇ ਅੱਜ ਇਹ ਇਨਫੋਰਮੇਸ਼ਨ ਐਸਐਚਓ ਸਾਹਿਬ ਨੂੰ ਮਿਲੀ ਸੀ ਮਹਿਤਾ ਨੂੰ ਵੀ ਇਹ ਅਮਰ ਦੀ ਮਾਤਾ ਵੀ ਜਿਹੜੀ ਹੈ ਇਸ ਕੰਮ ਦੇ ਵਿੱਚ ਇਨਵੋਲਵ ਸੀ। ਉਹ ਅਸੀਂ ਅਰੈਸਟ ਪਾ ਕੇ ਅੰਦਰ ਭੇਜੀ ਹੈ ਜੇਲ੍ਹ ਦੇ ਵਿੱਚ। ਉਹਦੀ ਜ਼ਮਾਨਤ ਦੇ ਲਈ ਇਹ ਕੋਈ ਕਾਗਜ਼ ਪੱਤਰ ਲੈਣ ਆਇਆ ਸੀ। ਉਹ ਇਨਫੋਰਮੇਸ਼ਨ ਮਿਲੀ ਇਹਨਾਂ ਨੇ ਫਿਰ ਆ ਖੱਬਿਆਂ ਤੋਂ ਬੋਝੇ ਨੂੰ ਜਿਹੜਾ ਜਾਂਦਾ ਰਸਤਾ, ਇਹਦੇ ਤੇ ਨਾਕਾ ਲਾਇਆ ਸੀ ਤੇ ਸ਼ਾਮੀ ਸਵਾ ਕੁ ਸੱਤ ਵਜੇ ਜਦੋਂ ਥੋੜਾ ਹਨੇਰਾ ਜਿਹਾ ਹੋ ਗਿਆ ਤੇ ਇਹ ਇੱਕ ਮੋਟਰਸਾਈਕਲ ਇੱਧਰੋਂ ਆਇਆ, ਇਹਨਾਂ ਨੂੰ ਰੋਕਿਆ। ਇਹ ਸਾਡੇ ਮੁਲਾਜ਼ਮ ਦੋ ਉੱਥੇ ਖੜੇ ਸੀ, ਲੇਕਿਨ ਇਹਨਾਂ ਨੇ ਉਹਦੇ ਉਹਨੇ ਤੇਜ਼ ਕਰਕੇ ਅੱਗੇ ਲੰਘਿਆ, ਪਰ ਅਗਲੇ ਮੁਲਾਜ਼ਮ ਅੱਗੇ ਹੋ ਗਏ। ਇਹਨੇ ਨਾਲ ਹੀ ਇੱਥੇ ਮੋੜ ਤੇ ਮੋਟਰਸਾਈਕਲ ਆਪਣਾ ਸੁੱਟਿਆ, ਸਪਲੈਂਡਰ ਆ ਬਿਨਾਂ ਨੰਬਰ ਤੋਂ। ਸੁੱਟ ਕੇ ਸਾਰੀ ਨੌਂ ਐਮ ਐਮ ਦਾ ਪਿਸਟਲ ਉਹਦੇ ਨਾਲ ਇਹਨੇ ਫਾਇਰ ਕਰਨੇ ਸ਼ੁਰੂ ਕਰਤੇ। ਅੱਗੇ ਇਹਨਾਂ ਨੇ ਵਾਰਨਿੰਗ ਵੀ ਦਿੱਤੀ, ਪਰ ਉਹਨੇ ਫਿਰ ਵੀ ਤਿੰਨ ਫਾਇਰ ਜਿਹੜੇ ਆ ਇਸ ਮ- ਸਾਡੀ ਟੀਮ ਦੇ ਉੱਤੇ ਕੀਤੇ, ਪਰ ਚਲੋ ਬਚਾਅ ਹੋ ਗਿਆ। ਸਾਡੇ ਸਾਰੇ ਐਸਐਚਓ ਸਾਹਿਬ, ਚੌਂਕੀ ਇੰਚਾਰਜ, ਇਹਨਾਂ ਨੇ ਆਪਣੇ ਬਚਾਅ ਲਈ ਫਿਰ ਚੌਂਕੀ ਇੰਚਾਰਜ ਨੇ ਆਪਣੇ ਦੋ ਫਾਇਰ ਕੀਤੇ, ਇੱਕ ਉਹਦੇ ਲੱਤ 'ਚ ਲੱਗਾ ਸੱਜੀ 'ਚ ਤੇ ਇੱਕ ਮੋਟਰਸਾਈਕਲ ਤੇ ਲੱਗਾ ਡਿੱਗੇ ਪਏ ਤੇ ਤੇ ਰਾਉਂਡ ਅਪ ਕਰ ਲਿਆ ਇਹਨੂੰ। ਇੰਜਰਡ ਹੋਏ ਨੂੰ ਅਸੀਂ ਆਪਣੀ ਟੀਮ ਦੇ ਨਾਲ ਐਂਬੂਲੈਂਸ ਬੁਲਾ ਕੇ ਤੇ ਬਾਬਾ ਬਕਾਲਾ ਸਾਹਿਬ ਅ, ਭੇਜ ਦਿੱਤਾ ਹਸਪੀਟਲ। ਇਹ ਮਤਲਬ ਇਹੀ ਹੈ, ਇਸ ਇਹ ਸਾਡਾ ਹੁਣ ਪੂਰੇ ਦਾ ਪੂਰਾ ਕੇਸ ਜਿਹੜਾ ਟਰੇਸ ਹੋ ਗਿਆ ਜੀ।
ਇਹ ਇਹਦੇ ਵਿੱਚ ਸਰ ਹੋਰ ਵੀ ਕੋਈ ਨਾਮਜ਼ਦ ਹੈਗਾ ਬਾਕੀ ਕੋਈ?
ਅਜੇ ਬਾਕੀ ਹੁਣ ਇਹਦੇ ਤੋਂ ਗਾਂਹ ਪੁੱਛਾਂਗੇ ਵੀ ਕੌਣ-ਕੌਣ ਬੰਦਾ ਹੈਗਾ। ਉਦਾਂ ਤਾਂ ਇਹਦੇ ਵਿੱਚ ਅਮਰ ਹੈਗਾ, ਉਹਦੀ ਮਾਤਾ ਸੀ, ਉਹ ਅਸੀਂ ਅਰੈਸਟ ਕਰ ਲਏ ਆ। ਹੋਰ ਬੰਦੇ ਜਿਹੜੇ ਸੀ ਸਾਰੇ ਅਰੈਸਟ ਹੋ ਚੁੱਕੇ ਆ। ਹੁਣ ਅਗਲੀ ਗਾਂਹ ਦੀ ਪੁੱਛਗਿੱਛ ਤੇ ਇਹ ਦੱਸੂਗਾ, ਕਿਉਂਕਿ ਮੇਨ ਸ਼ੂਟਰ ਇਹ ਸੀ, ਗੋਲੀਆਂ ਉਦਣ ਇਹਨੇ ਮਾਰੀਆਂ ਸੀ।